ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਆ ਜੀ, ਜਿਨ੍ਹਾਂ 'ਚੋਂ 2 ਤੋਕੜ ਗੱਭਣ ਆ ਜੀ ਤੇ ਇੱਕ ਸੂਆ ਸਵਾਇਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
7884434737।
ਠੀਕ ਆ ਵੀਰੇ, ਅੱਜ ਨਗ ਹੈਗੇ ਆ 3 ਜੀ।
ਹਾਂ, ਤਿੰਨ ਆ ਜੀ।
ਇਧਰੋਂ ਕਾਲੀ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਜੀ ਦੂਜਾ ਤੀਜੇ ਦੀ ਗੱਭਣ ਆ।
ਠੀਕ ਆ, ਕਿੰਨੇ ਸਮੇਂ ਲਈ ਜੀ?
ਇਹ ਹੈਗੀ ਜੀ ਚਾਰਾਂ ਦੀ ਗੱਭਣ, ਪਰਲੀ ਜਿਹੜੀ ਜਰਸੀ ਆ ਉਹ ਪੰਜਾਂ ਤੋਂ ਬਾਹਰ ਆ।
ਇਹ 4 ਮਹੀਨਿਆਂ ਦੀ ਗੱਭਣ ਆ। ਦੁੱਧ ਕਿੰਨਾ ਤਿਆਰ ਆ ਜੀ?
8 ਕਿਲੋ ਕੰਡੇ ਵਾਲਾ।
ਜੋਕ ਕੇ ਦੇ ਦਾਂਗੇ ਜੀ?
ਜੋਕ ਕੇ ਰਹਿ ਜਾਏਗਾ ਦੋ ਟਾਈਮ ਚੋਲ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਆ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਦਿਖਾ ਦਿੰਨਾ ਜੀ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ਾਂਕ ਭੋਰਾ ਵੀ ਨੀ ਜੀ। ਬਾਕੀ ਕ੍ਰੋਸ ਬਰੀਡ ਆ ਜਾਂਦੀ ਹੈ ਜੀ, ਦੁੱਧ ਸੰਘਣਾ ਹੋਊਗਾ, ਫੈਟ ਆਊ ਚੰਗੀ। ਰੋਕ ਲਈ ਵੀਰੇ, ਇੱਥੇ ਆਪਾਂ ਥਣ ਚੈੱਕ ਕਰਾ ਦਈਏ। ਥਣ ਬੜਾ ਸੋਹਣਾ ਲੱਗਿਆ ਵਾ, ਪੂਰਾ ਟੌਪ ਦਾ ਥਣ ਆ, ਚੈੱਕ ਕਰ ਸਕਦੇ ਹੋ। ਵੈਸੇ ਹੀ ਉਹ ਮਾੜੇ ਜਿਹੇ ਮੌਕੇ ਜੇ ਕੋਈ ਕੋਈ ਟਾਵਾਂ ਟਾਵਾਂ ਜਾਂ ਪਿਲਕਰੇ ਜੇ, ਇਹ ਪੱਕੇ ਪੁੱਕੇ ਥਾਂ ਦੇ ਗਰਮ ਹੁੰਦਾ ਨਾ, ਮੈਟ ਜੇ ਹੁੰਦੇ ਆ ਗਰਮ ਤੇ ਉਹਦੇ ਕਾਰਨ ਹੋ ਜਾਂਦਾ।
ਨਹੀਂ, ਉਹ ਮੋਹਕੇ ਨਹੀਂ ਜੀ, ਉਹ ਦੂਜਾ ਨਾ ਪਿਲਕਰੇ ਜੇ ਹੋ ਗਏ ਆ, ਪਿਲਕਰੇ ਜੇ ਮੋਹਕੇ ਨਹੀਂ। ਹਾਂ, ਪੱਕੇ ਪੁੱਕੇ ਥਾਂ ਦਾ ਕਰਕੇ ਹੋ ਜਾਂਦੇ ਆ, ਉਹਦੇ ਕਾਰਨ ਹੋਇਆ। ਹਾਂਜੀ, ਥਣਾਂ ਦੀ ਓਕੇ ਜਮਾ।
ਥਣਾਂ ਦੀ ਡਨ ਆ ਜੀ? ਠੀਕ ਆ ਵੀਰੇ,
ਦੁੱਧ 210 ਕਿਲੋ ਸੀ ਉਹਨਾਂ ਦੇ ਘਰੇ, ਫੀਡ ਫੂਡ ਹਾਂ ਉੱਪਰ ਆਪਰਾ ਕਰ ਗਈ, ਫਰਕ ਪਾ ਗਈ।
ਉੱਪਰਾ ਕਰ ਗਈ। ਦੁੱਧ ਆ ਜੂ 10 ਕਿਲੋ ਤੇ ਜਦੋਂ ਜੀ ਲਾ ਗਈ ਗਰਮ ਵਾਲੀ।
ਹਾਂਜੀ ਹਾਂਜੀ
ਜਿਹੜਾ 8 ਕਿਲੋ ਅੱਜ ਕੋਈ ਜੋਖ ਕੇ ਲੈ ਜੇ ਆਪਦਾ।
ਹਾਂਜੀ, ਅੱਜ ਰੋਕ ਕੇ ਲੈ ਜਾਈ ਜੀ।
ਠੀਕ ਆ ਵੀਰੇ, ਤੇ ਇੱਕ ਮੇਰੀ ਸਪੈਸ਼ਲ ਬੇਨਤੀ ਆ ਬਈ, ਆਪਦਾ ਪਰਸਨਲ ਡਾਕਟਰ ਸਾਹਿਬਾਨ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਾ ਕੇ ਲੈ ਜਾਓ।
ਹਾਂਜੀ ਹਾਂਜੀ,
ਜਿਹੜੇ ਰੁਪਈਏ ਲੈਣੇ ਆ ਉਹੀ ਦੱਸਿਓ ਜੀ।
ਇਹ 42,000 ਦੇ ਦਿਆਂਗੇ ਜੀ, ਕਰ ਦਿਆਂਗੇ ਜੀ।
ਹੋ ਜੂ ਮਾਨਤਾ ਨੂੰ? ਜਾਇਜ਼ ਡਿਮਾਂਡ ਆ, ਜਿੱਦੇ ਤਿਆਰ ਹੋ ਗਈ ਉਹਦੇ ਤਾਂ ਡਬਲ ਰੁਪਈਆ ਦੀ ਆ, ਕਿਉਂਕਿ ਪਸ਼ੂ ਤਾਂ ਵੈਸੇ ਹੀ ਨਹੀਂ ਮਿਲਦਾ।
ਉਹਦੇ ਤਾਂ ਫਿਰ ਗੱਲਾਂ ਹੀ ਕੁਛ ਹੋਰ ਆ। ਹਾਂਜੀ ਹਾਂਜੀ ਹਾਂਜੀ,
ਬਾਕੀ ਚੰਗੀ ਆ ਵੈੜ ਵੀਰੇ, ਗਰਮੀਆਂ ਦਾ ਤੋਹਫਾ, ਗਰਮੀ ਗਰਮੀ ਦਾ ਕਰਮ ਵਾਲੀ ਨੇ ਪਿਆਈ ਜਾਣਾ ਦੁੱਧ, ਗਾਂ ਸਿਆਲਾਂ 'ਚ ਜਾ ਕੇ ਸੂਪੂਗੀ, ਦੁੱਧ ਵਾਲੇ ਨਜ਼ਾਰੇ ਦੇ ਦੂ। 2 ਨੰਬਰ ਇੱਕ ਹੋਰ ਤੋਹਫਾ, ਜਰਸੀ ਦਾ ਤੋਹਫਾ ਕਹਿ ਸਕਦੇ ਆ। ਜਾਤ ਚੈੱਕ ਕਰੋ, ਕਿੰਨਵਾਂ ਸੂਆ ਸੂਈ ਆ ਤੇ ਕਿੰਨਵੇਂ ਹਫ਼ਤੇ ਗੱਭਣ?
ਇਹ ਜੀ ਪਹਿਲਾ ਸੂਆ, ਦੂਜੇ ਦੀ ਗੱਭਣ ਆ।
ਦੂਜੇ ਹਫ਼ਤੇ ਗੱਭਣ ਆ ਜੀ।
ਹਾਂਜੀ, ਇਹ ਹੈਗੀ ਆ ਜੀ ਮੰਨ ਕੇ ਚਲੋ ਇਹ ਚਾਰਾਂ ਦੀ ਆ, ਇਹ ਪੰਜਾਂ ਤੋਂ ਬਾਹਰ ਆ।
ਕਿੰਨੇ ਸਮੇਂ ਦੀ ਜੀ? ਠੀਕ ਆ ਵੀਰੇ, ਦੁੱਧ ਕਿੰਨਾ ਤਿਆਰ ਆ ਜੀ?
ਹਾਂਜੀ, ਦੁੱਧ ਇਹ ਕੰਡੇ ਵਾਲਾ 7 ਕਿਲੋ ਆ, ਜਿਹੜਾ ਚੋ ਲੈਣਾ ਦੋ ਟਾਈਮ।
ਦੁੱਧ ਕਿੰਨਾ ਤਿਆਰ ਆ ਜੀ? ਜੋ ਚੋ ਲੈਣਾ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ ਵੱਛੀ ਚੰਗੀ ਆ।
ਚੰਗੀ ਆ ਵੈੜ, ਜਾਤ ਵਾਲੀ ਬਾੜੀ, ਫੁੱਲ ਬਰੀਡ ਆ ਜੀ,
ਬਾਕੀ ਦੂਜੇ ਸੂਏ ਨੂੰ ਬਾਨਾ ਵਿਆ ਵੈਰ ਨੇ।
ਵਾਧੇ ਵਾਲੀ ਚੀਜ਼ ਆ ਜੀ।
ਹਾਂ,
ਤੋਰ ਕੇ ਦਿਖਾ ਦੀ ਵੀਰੇ। ਜੇ ਜਾਤ ਦੀ ਗੱਲ ਕਰਕੇ ਫੁੱਲ ਕੁਆਲਿਟੀ ਆ ਜੀ, ਦੁੱਧ
ਬਾਕੀ ਉਹ ਕਹਿੰਦੇ ਜੀ ਸੱਜਰ ਨੇ 15 ਕਿਲੋ ਦੁੱਧ ਦਿੱਤਾ।
ਦਿੱਤਾ ਹੋਊਗਾ। ਚੰਗੀ ਆ ਵੈੜ ਵੀਰੇ, ਸਹੀ ਗੱਲ ਚੰਗੀ ਆ ਵੈੜ, ਦਿੱਤਾ ਹੋਊਗਾ।
ਹਾਂ, ਬਾਕੀ ਆਪਾਂ ਨੂੰ ਵੀ ਪਤਾ ਜਿਹੜੀ ਅੱਜ 7 ਕਿਲੋ ਦੇਈ ਜਾਂਦੀ ਆ।
ਜਿਹੜੀ ਅੱਜ ਸਹੀ ਗੱਲ 7 ਕਿਲੋ ਪੰਜਾਂ ਤੋਂ ਪਲੱਸ ਹੋ ਗੱਭਣ ਹੋ ਕੇ 7 ਕਿਲੋ ਦੇਈ ਜਾਂਦੀ ਆ ਤੇ ਵੀਰੇ ਫਿਰ ਸੱਜਰ ਨੇ ਤਾਂ 15 ਕਿਲੋ ਕੋਈ ਬਾਹਲਾ ਨਹੀਂ। ਬਾਕੀ ਜਾਤ ਦੇ ਪੱਖ ਤੋਂ ਚੰਗੀ ਆ। ਜਰਸੀ ਦਾ ਤੋਹਫਾ, ਫਾਇਦਾ ਤੁਹਾਡਾ ਵੀਰੇ ਇਹ ਹੋ ਜਾਣਾ, ਜੇ ਤੁਸੀਂ ਵੱਛੀ ਲੈਣ ਜਾਓਗੇ ਨਾ ਖਾਲੀ ਤੇ ਉਹਨੂੰ ਸਾਂਭਣਾ ਪੈਣਾ ਤੇ ਫੇਰ ਜਾ ਕੇ ਕਿਤੇ ਤਿਆਰ ਹੋਣੀ ਆ ਉਹ। ਇਹ ਤੁਹਾਨੂੰ ਨਾਲੇ ਤਾਂ ਖਰਚਾ ਆਪਦਾ ਕੱਢੀ ਜਾਊਗੀ ਦੁੱਧ ਨਾਲ ਤੇ ਨਾਲੇ ਆਉਂਦੇ ਸੂਏ ਨੂੰ ਵਾਧੇ ਵਾਲੀ ਚੀਜ਼ ਆ। ਤੇ ਜੇ ਕਿਸੇ ਨੇ ਘਰੇ ਵੀ ਰੱਖਣੀ ਹੋਵੇ ਤਾਂ ਉਦੋਂ ਨੂੰ ਜਦੋਂ ਨੂੰ ਸੂਣਾ ਇਹਨੇ ਆਪਦਾ ਫ੍ਰੀ ਹੋ ਜਾਣਾ ਜੀ।
ਬਾਕੀ ਠੰਡੀਆਂ ਸੀਲ ਪੂਰੀਆਂ ਜਿਵੇਂ ਮਰਜੀ।
ਠੰਡੀ ਸੀਲ, ਠੀਕ ਹੈ ਵੀਰੇ।
ਹਾਂਜੀ, ਥਣਾਂ ਦੀ ਓਕੇ ਆ।
ਥਣਾਂ ਦੀ ਡਨ ਹੈ ਜੀ, ਜਮਾਂ ਜਾਇਜ਼ ਡਿਮਾਂਡ,
ਇਹ 38,000 ਦੇ ਦਿਆਂਗੇ ਜੀ, ਆਫਰ ਹੀ ਆ, ਜੋੜੇ 'ਚ ਹੋਰ ਕਰ ਦਿਆਂਗੇ ਜੀ।
ਆਫਰ ਹੀ ਆ। ਜੋੜਾ ਲੈ ਜੇ ਕੋਈ, ਜਾਇਜ਼ ਡਿਮਾਂਡ ਆ ਜੀ। ਵੈੜ ਬਹੁਤ ਸੁਨੱਖੀ ਹੈ ਜਰਸੀ, 38,000 ਦੀ ਦੇ ਦਾਂਗੇ, ਜੋੜੇ ਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ ਵੀਰੇ 3 ਨੰਬਰ ਦਾ ਸੂਆ ਅੱਗੇ
ਇਹ ਇੱਥੇ ਦੁੱਧ ਹੈਗਾ ਜੀ 16 ਕਿਲੋ, ਅਗਲਾ 15 ਮੰਨ ਕੇ ਹੀ ਆਵੇ, 15 ਮੰਨ ਕੇ ਹੀ ਆਵੇ ਅਗਲਾ, ਮੁੜ ਕੇ ਜੋ ਦੋ ਟਾਈਮ ਚੋਲੀ ਬੰਦਾ ਝੂਠਾ ਨਾ ਪਵੇ।
15 ਮੰਨ ਕੇ ਆ ਜੀ। ਥਣਾਂ ਦੀ ਡਨ ਹੈ ਜੀ।
ਥਣਾਂ ਦੀ ਜਮਾ ਓਕੇ, ਚਵਾਈ ਕਿਆ ਬਾਤਾਂ ਹੀ ਆ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਬੱਚਾ ਆਪਣੇ ਕੋਲੇ ਮਰਿਆ, ਇਹਨੂੰ ਮਹੀਨੇ ਤੋਂ ਬਾਹਰ ਦਾ ਸੂਆ ਸੀਗਾ, ਸਵਾ ਦਾ ਮੰਨ ਲਓ, ਡੇਢ ਦਾ ਮੰਨ ਲਓ।
ਆਪਣੇ ਕੋਲ ਹੋ ਗਿਆ, ਚਲੋ ਚਾਹੇ ਜਿੰਨਾ ਸਮਾਂ ਮਰਜੀ।
ਹਾਂ, ਬੱਚਾ ਜਾਣੀ ਆਪਣੇ ਕੋਲੇ ਮਰਿਆ,
ਦੁੱਧ 15 ਕਿਲੋ ਜੋਕ ਕੇ ਦੇ ਦਾਂਗੇ
ਜਾਣੀ ਇਹਦੀ ਵੀਡੀਓ ਵੀ ਆਪਣੇ ਕੋਲ ਬਣੀ ਪਈ ਬੱਚੇ ਮਰੇ ਦੀ।
ਬੱਚੇ ਮਰੇ ਦੀ, ਠੀਕ ਹੈ ਜੀ।
ਹਾਂ, ਉਹ ਦਿਖਾ ਦਿਆਂਗੇ ਅਗਲਾ ਜੇ ਕਈ ਵਾਰ।
ਥਣਾਂ ਦੀ ਡਨ ਹੈ ਜੀ, ਤੋੜ ਕੇ ਦਿਖਾ ਦਿਓ ਵੀਰੇ,
ਥਣਾਂ ਦੀ ਓਕੇ ਆ। ਬਾਕੀ ਜਿਵੇਂ ਏਡੀ ਜਾਤ ਜੂਤ ਆ, ਕੁਛ ਬੱਚੇ ਦਾ ਕਰ ਗਈ, ਕੁਛ ਘਰ ਦਾ ਕਰ ਗਈ, ਤੇ ਦੁੱਧ ਤਾਂ ਹੋ ਸਕਦਾ ਵੀ 18-20 ਕਿਲੋ ਵੀ ਚੰਗੀ ਕੋਈ ਸੇਵਾ ਵਾਲਾ ਹੋਵੇ।
ਉਪਰਾ ਕਰ ਦਿਓ। ਵੱਡੀ ਆ ਵੈੜ, ਐਡੀ ਵੈੜ ਨੂੰ 18-20 ਕਿਲੋ ਕਹਿੰਦਾ ਵੀ ਕੀ ਆ।
ਹਾਂਜੀ,
ਅੱਜ ਦਾ ਦੁੱਧ 15 ਕਿਲੋ ਜੋਕ ਕੇ ਲੈ ਜੇ ਵੀਰੇ, ਚੰਗੀ ਆ, ਜਾਤ ਵਾਲੀ ਆ।
ਜਾਤ ਫੁੱਲ ਆ ਜੀ।
ਬੱਚਾ ਬਾਈ ਕਹਿੰਦਾ ਐਕਸਪਾਇਰੀ ਹੋਇਆ ਆਪਣੇ ਘਰੇ, ਉਹਦੀ ਤੁਸੀਂ ਚਾਹੇ ਵੀਡੀਓ ਲੈ ਲਿਓ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ਾਂਕ ਭੂਰਾ ਵੀ ਨਹੀਂ, ਰੰਗ ਪ੍ਰਿੰਟ ਦੀ ਵੀ ਚੰਗੀ ਆ ਜੀ, ਵੱਡੀ ਆ ਵੈੜ। ਤੇ ਇਹਦੀ ਡਿਮਾਂਡ ਜੀ
ਇਹਦੀ ਡਿਮਾਂਡ 48,000 ਦੇ ਦਿਆਂਗੇ, ਕਰ ਦਿਆਂਗੇ ਜੀ।
ਹੋ ਜੂ ਮਾਨਤਾਨ ਜੀ, ਜਾਇਜ਼ ਡਿਮਾਂਡ ਆ ਜੀ। ਇਹ ਬਾਈ ਕਹਿੰਦਾ 48,000 ਦੀ ਦੇ ਦਾਂਗੇ ਜੀ, ਵਿੱਚੋਂ
ਬਾਕੀ ਜਿੱਦੇ ਤਿਆਰ ਹੋ ਗਈ ਨਾ ਜੀ, ਮੰਨ ਕੇ ਚੱਲੋ ਉਹਦੇ 90,000 ਦੀ 95 ਦੀ ਵਹਿੜ ਆ। ਜਿਵੇਂ ਇੰਨੀ ਜਾਤ ਵਾਲੀ ਪਹੂ ਤਾਂ ਮਿਲਦਾ ਨਹੀਂ, ਆਪਾਂ ਨੂੰ ਪਤਾ, ਇੰਨੀ ਜਾਤ ਵਾਲਾ ਪਹੂ ਤਾਂ ਕੋਈ ਮਿਲਦਾ ਹੀ ਨਹੀਂਗਾ।
ਖੁੱਲੀ ਪਈ ਮਿਲਦਾ ਨਹੀਂ ਜੀ ਪਸ਼ੂ। ਸਾਫ ਸੁਥਰਾ ਪਸ਼ੂ ਮਿਲਣਾ ਬਹੁਤ ਮੁਸ਼ਕਲ ਵਾਲਾ ਕੰਮ ਹੀ ਹੋਇਆ ਪਿਆ ਜੀ।
ਹਾਂਜੀ, ਬਾਕੀ ਉਵੇਂ ਤਾਂ ਬਥੇਰੇ ਹੈਗੇ ਆ।
ਉਵੇਂ ਤਾਂ ਫਿਰ ਮਾਂ ਰਹਿੰਦ ਖੂੰਹਦ ਤਾਂ ਬਥੇਰੀ ਤੁਰੀ ਫਿਰਦੀ ਹੈ ਜੀ। ਬਾਕੀ ਚੰਗੀਆਂ ਵੀਰੇ ਵਹਿੜਾਂ, ਜਰਸੀ ਮੈਨੂੰ ਬਹੁਤ ਪਸੰਦ ਆਈ, ਬਾਕੀ ਤੁਸੀਂ ਆ ਕੇ ਵੇਖ ਲਿਓ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।